ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਆਏ ਹੋਏ ਸ਼ਬਦ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ, ਕਿਉਂਕਿ ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ, ਉਹ ਇਹਨਾਂ ਦਾ ਉਚਾਰਨ ਗਲਤ ਕਰ ਜਾਂਦੀਆਂ। ਕਿਉਂ ਕਰਦੀਆਂ? ਕਿਉਂਕਿ ਮੁਹਾਰਨੀ ਜਿੰਨਾ ਚਿਰ ਆਪਾਂ ਸੰਗਤ ਜੀ ਅਭਿਆਸ ਨਹੀਂ ਕਰਦੇ ਮੁਹਾਰਨੀ ਦਾ, ਓਨਾ ਚਿਰ ਆਪਾਂ ਨੂੰ ਗੁਰਬਾਣੀ ਦੀਆਂ ਲਗਾ ਮਾਤਰਾ ਦਾ ਉਚਾਰਨ ਸ਼ੁੱਧ ਨਹੀਂ ਆਵੇਗਾ। ਗੁਰਬਾਣੀ ਦੇ ਵਿੱਚ ਤੁਸੀਂ ਇਸ ਸ਼ਬਦ ਦੀ ਕਈ ਵਾਰ ਦਰਸ਼ਨ ਕੀਤੇ ਹੋਣਗੇ, ਜੱਜਾ ਊੜੇ ਔਂਕੜ, ਜੱਜਾ ਊੜੇ ਔਂਕੜ ਕਈ ਵਾਰ ਸ਼ਬਦ ਆਇਆ ਹੈ, ਪਰ ਆਪਾਂ ਪੜ੍ਹ ਜਾਂਦੇ ਹਾਂ ਜੋ, ਜੋ ਪੜ੍ਹ ਜਾਂਦੇ ਹਾਂ। ਜੋ ਸੰਗਤ ਜੀ ਬਣੇਗਾ ਜੱਜੇ ਨੂੰ ਹੋੜੇ ਦੇ ਨਾਲ ਜੋ, ਫਿਰ ਉੱਥੇ ਊੜੇ ਨੂੰ ਔਂਕੜ ਕੱਟਿਆ ਜਾਵੇਗਾ, ਪਰ ਜੱਜੇ ਨੂੰ ਹੋੜੇ ਦੇ ਨਾਲ ਉਚਾਰਨ ਨਹੀਂ ਕਰਨਾ। ਜੇ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਆ ਰਿਹਾ ਪਾਠ, ਇਸ ਨੂੰ ਉਚਾਰਨ ਕਰਨਾ ਜੋ, ਜੋ ਮੂੰਹ ਦੇ, ਜਦੋਂ ਮੂੰਹ ਖੋਲਾਂਗੇ ਇਸ ਦਾ ਉਚਾਰਨ ਸਹੀ ਹੋਵੇਗਾ। ਜਦੋਂ ਆਪਾਂ ਘੱਟ ਮੂੰਹ ਖੋਲਾਂਗੇ ਫਿਰ ਹੋੜੇ ਦੀ ਆਵਾਜ਼ ਉਚਾਰਨ ਹੋਵੇਗੀ। ਜੇ ਆਪਾਂ ਸੰਗਤ ਜੀ ਇਸ ਨੂੰ ਲੰਮਾ ਕਰਦੇ ਹਾਂ, ਜੋ ਪੜ੍ਹਦੇ ਜੋ, ਫਿਰ ਹੋਵੇਗਾ ਕਨੌੜੇ ਦੇ ਨਾਲ, ਕਨੌੜੇ ਦੇ ਨਾਲ ਲੰਮਾ ਉਚਾਰਨ ਹੋਵੇਗਾ। ਜਿੱਥੇ ਜੱਜਾ ਊੜੇ ਔਂਕੜ ਪਾਠ ਆਉਂਦਾ ਗੁਰਬਾਣੀ ਵਿੱਚ, ਕਿਤੇ ਵੀ ਆਉਂਦਾ ਹੈ, ਕਈ ਵਾਰ ਆਉਂਦਾ ਸੰਗਤ ਜੀ, ਕਿਤੇ ਵੀ ਪਾਠ ਇਹ ਆਉਂਦਾ ਹੈ, ਇਸ ਦਾ ਉਚਾਰਨ ਜੋ, ਜੋ ਕਰਨਾ, ਜੋ, ਜੋ ਨਹੀਂ ਕਰਨਾ। ਜੋ ਜੋ, ਕਿੰਨਾ ਫਰਕ ਹੈ ਸੰਗਤ ਜੀ ਹੋੜੇ ਤੇ ਕਨੌੜੇ ਤੇ ਔਂਕੜ ਦੇ ਨਾਲ ਕਿੰਨਾ ਫਰਕ ਪੈ ਜਾਂਦਾ ਹੈ। ਇਸ ਕਰਕੇ ਲੰਮਾ ਉਚਾਰਨ ਨਹੀਂ ਕਰਨਾ, ਲੰਮਾ ਜੱਜੇ ਨੂੰ ਕਨੌੜਾ ਪੈ ਜਾਵੇਗਾ। ਜੋ ਨਹੀਂ ਪੜ੍ਹਨਾ, ਜੋ ਪੜ੍ਹਨਾ, ਜੋ, ਜੋ। ਸੋ ਇਸ ਦੀ ਆ ਆਪ ਜੀ ਨੂੰ ਸਮਝ ਲੱਗ ਗਈ ਹੋਵੇਗੀ। ਅੱਗੇ ਆ ਗਿਆ ਕੱਕਾ ਰਾਰਾ ਊੜੇ ਔਂਕੜ। ਇਹ ਪਾਠ ਕਈ ਵਾਰ ਗੁਰਬਾਣੀ ਵਿੱਚ ਆਇਆ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਜ਼ਰੂਰ ਧਿਆਨ ਦੇਣ। ਕੱਕਾ ਰਾਰਾ ਊੜੇ ਔਂਕੜ ਆਪਾਂ ਕੀ ਪੜ੍ਹਦੇ ਹਾਂ? ਕਰੋ, ਕਰੋ ਪੜ੍ਹਦੇ ਹਾਂ। ਕਰੋ ਕਿਵੇਂ ਬਣਦਾ ਹੈ ਸੰਗਤ ਜੀ? ਕੱਕਾ ਰਾਰੇ ਹੋੜਾ, ਕਰੋ। ਪਰ ਜਿੱਥੇ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਲਿਖਿਆ ਹੈ, ਪੜ੍ਹ ਰਹੇ ਹਾਂ ਆਪਾਂ ਇਸ ਤਰ੍ਹਾਂ ਕਰੋ, ਪਰ ਊੜੇ ਦਾ ਜਿਹੜਾ ਉੱਥੇ ਉਚਾਰਨ ਆਪਾਂ ਨਹੀਂ ਬੋਲ ਰਹੇ। ਜੇ ਸੰਗਤ ਜੀ ਆਪਾਂ ਇਸ ਨੂੰ ਲੰਮਾ ਕਰ ਰਹੇ ਹਾਂ, ਪੜ੍ਹ ਰਹੇ ਹਾਂ ਸਹੀ, ਕਿ ਕਿ ਊੜੇ ਨੂੰ ਔਂਕੜ ਵੀ ਲਾ ਰਹੇ ਹਾਂ, ਬੋਲ ਰਹੇ ਹਾਂ ਪੂਰਾ ਸਹੀ, ਪਰ ਲੰਮਾ ਕਰ ਰਹੇ ਹਾਂ, ਲੰਮਾ ਬਣੇਗਾ ਕੱਕਾ ਰਾਰੇ ਕਨੌੜਾ, ਫਿਰ ਆਪਾਂ ਉੱਥੇ ਕਨੌੜੇ ਦੀ ਆਵਾਜ਼ ਉਚਾਰਨ ਕਰ ਰਹੇ ਹਾਂ। ਇਹ ਧਿਆਨ ਰੱਖਣਾ, ਕੱਕਾ ਰਾਰਾ ਊੜੇ ਔਂਕੜ ਕਰੋ, ਕਰੋ ਜਲਦੀ ਦੇ ਨਾਲ ਪੜਾਂਗੇ, ਊੜੇ ਔਂਕੜ ਉਚਾਰਨ ਹੋਵੇਗਾ। ਜੇ ਲੰਮਾ ਕਰੇਗਾ ਊੜੇ ਦਾ ਮੂੰਹ ਵੀ ਖੁੱਲ ਜਾਵੇਗਾ, ਊੜੇ ਨੂੰ ਹੋੜਾ ਵੀ ਬਣ ਜਾਵੇਗਾ ਤੇ ਕੱਕਾ ਰਾਰੇ ਕਨੌੜਾ ਵੀ ਬਣ ਜਾਵੇਗਾ, ਜੇ ਆਪਾਂ ਮੂੰਹ ਖੋਲ ਕੇ ਉਚਾਰਨ ਕਰ ਰਹੇ ਹਾਂ। ਕਰੋ, ਜੇ ਆਪਾਂ ਕਾ ਪੜ੍ਹਦੇ ਹਾਂ ਕਰੋ, ਕਰੋ, ਫਿਰ ਕਨੌੜੇ ਦੇ ਨਾਲ, ਜੇ ਕਰੋ ਫਿਰ ਔਂਕੜ ਦੇ ਨਾਲ ਉਚਾਰਨ ਹੋ ਰਿਹਾ ਹੈ। ਜੇ ਆਪਾਂ ਕਰੋ ਪੜ੍ਹ ਰਹੇ ਹਾਂ ਕਰੋ, ਫਿਰ ਹੋੜੇ ਦੇ ਨਾਲ ਤੇ ਕੱਕਾ ਜਿਹੜਾ ਊੜਾ ਇੱਥੇ ਕੱਟਿਆ ਜਾਵੇਗਾ।
ਦੁਬਾਰਾ ਫਿਰ ਆਪਾਂ ਰਿਪੀਟ ਕਰਦੇ ਹਾਂ, ਕਰੋ, ਕਰੋ, ਇਸ ਤਰ੍ਹਾਂ ਉਚਾਰਨ ਕਰਨਾ, ਕਰੋ, ਮੂੰਹ ਖੋਲ ਕੇ, ਕਿਉਂਕਿ ਇੱਥੇ ਊੜਾ ਹੈ, ਊੜੇ ਦਾ ਜਦੋਂ ਜਿੱਥੇ ਵੀ ਊੜੇ ਦਾ ਔਂਕੜ ਆਉਂਦਾ ਉੱਥੇ ਮੂੰਹ ਖੋਲ ਕੇ ਉਚਾਰਨ ਹੁੰਦਾ ਹੈ। ਕਰੋ, ਕਰੋ ਨਹੀਂ ਪੜ੍ਹਨਾ, ਕਰੋ ਨਹੀਂ ਪੜ੍ਹਨਾ, ਲੰਮਾ ਨਹੀਂ ਕਰਨਾ ਇਹਨੂੰ, ਹੋੜੇ ਦੇ ਨਾਲ ਉਚਾਰਨ ਨਹੀਂ ਕਰਨਾ, ਕਰੋ। ਸੋ ਤੀਜਾ ਅੱਗੇ ਆ ਗਿਆ ਰਾਰਾ ਹਾਹਾ ਊੜੇ ਔਂਕੜ, ਦੋ ਅੱਖਰ ਸੰਗਤ ਜੀ ਜਿਹੜੇ ਨੇ ਇਹ ਮੁਕਤੇ ਨੇ, ਰਾਰਾ ਤੇ ਹਾਹਾ। ਆਪਾਂ ਪੜ੍ਹ ਜਾਂਦੇ ਹਾਂ ਰਹੋ, ਰਹੋ ਪੜ੍ਹਦੇ ਹਾਂ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਰਹੋ ਪੜ੍ਹ ਜਾਂਦੀਆਂ, ਕਿਵੇਂ ਪੜ੍ਹਦੀਆਂ? ਰਾਰਾ ਹਾਹੇ ਔਂਕੜ, ਰਹੋ, ਰਹੋ ਹੁੰਦਾ ਰਾਰਾ ਹਾਹੇ ਔਂਕੜ ਦੇ ਨਾਲ, ਊੜੇ ਔਂਕੜ ਇੱਥੇ ਆਪਾਂ ਕੱਟ ਦਿੰਦੇ ਹਾਂ। ਪਰ ਸੰਗਤ ਜੀ ਧਿਆਨ ਰੱਖਣਾ, ਜੇ ਆਪਾਂ ਇਸ ਨੂੰ ਲੰਮਾ ਉਚਾਰਨ ਕਰਦੇ ਹਾਂ ਰਹੋ, ਫਿਰ ਇੱਥੇ ਸੰਗਤ ਜੀ ਕਨੌੜੇ ਦੇ ਨਾਲ ਉਚਾਰਨ ਹੋ ਜਾਂਦਾ ਹੈ, ਜਲਦੀ ਦੇ ਨਾਲ ਪੜ੍ਹਿਆ ਜਾਣਾ ਹੈ। ਇੱਥੇ ਊੜੇ ਨੂੰ ਔਂਕੜ ਲੱਗਾ ਹੈ, ਜਿੱਥੇ ਵੀ ਊੜੇ ਨੂੰ ਔਂਕੜ ਗੁਰਬਾਣੀ ਦੇ ਵਿੱਚ ਆ ਰਿਹਾ ਤੇ ਮੂੰਹ ਖੋਲ ਕੇ, ਪੂਰਾ ਮੂੰਹ ਖੋਲ ਕੇ ਉਚਾਰਨ ਹੋ ਰਿਹਾ, ਰਹੋ, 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 ਇਸ ਤਰ੍ਹਾਂ ਉਚਾਰਨ ਕਰਨਾ। ਰਹੋ, ਰਹੋ ਨਹੀਂ ਪੜ੍ਹਨਾ, ਰਹੋ ਲੰਮਾ ਨਹੀਂ ਉਚਾਰਨ ਕਰਨਾ, ਇਹ ਧਿਆਨ ਰੱਖਣਾ। ਜਿੱਥੇ ਔਂਕੜ ਦੀ ਆਵਾਜ਼ ਉੱਥੇ ਔਂਕੜ ਦੀ ਆਵਾਜ਼ ਉਚਾਰਨ ਹੋਵੇ, ਨਾ ਊੜੇ ਨੂੰ ਹੋੜਾ ਪੈ ਜਾਵੇ, ਨਾ ਕਨੌੜਾ ਪਵੇ, ਨਾ ਔਂਕੜ ਕੱਲਾ ਹਾਹੇ ਨੂੰ ਔਂਕੜ ਪੈ ਜਾਵੇ, ਇਹ ਧਿਆਨ ਰੱਖਣਾ। ਰਹੋ। ਧੱਦੇ ਸਿਹਾਰੀ ਐੜੇ ਕੰਨਾ ਵਾਹ ਵਾਹ ਊੜੇ ਔਂਕੜ, ਗੁਰਬਾਣੀ ਵਿੱਚ ਕਈ ਥਾਂ ਤੇ ਇਹ ਸ਼ਬਦ ਆਇਆ ਹੈ। ਆਪਾਂ ਸ਼ਬਦ ਸੰਗਤ ਜੀ ਕਿਵੇਂ ਪੜ੍ਹ ਜਾਂਦੇ ਹਾਂ? ਧਿਆਵੋ, ਧਿਆਵੋ ਹੁੰਦਾ ਇਸ ਦੇ ਇਸ ਤਰ੍ਹਾਂ, ਧੱਦੇ ਧੱਦੇ ਸਿਹਾਰੀ ਐੜੇ ਕੰਨਾ ਵਾਹਵੇ ਹੋੜਾ, ਧਿਆਵੋ। ਪਰ ਆਪਾਂ ਸੰਗਤ ਜੀ ਊੜੇ ਨੂੰ ਔਂਕੜ ਕੱਟ ਕੇ ਵਾਹਵੇ ਨੂੰ ਹੋੜਾ ਬਣਾ ਦਿੰਦੇ ਹਾਂ। ਆਪਾਂ ਪਹਿਲਾਂ ਵਿਚਾਰ ਕੀਤੀ, ਜਿੱਥੇ ਊੜੇ ਨੂੰ ਔਂਕੜ ਆ ਰਿਹਾ ਹੈ ਮੂੰਹ ਖੋਲ ਕੇ ਪੂਰਾ ਉਚਾਰਨ ਹੋਵੇਗਾ। ਧਿਆਵੋ, ਧਿਆਵੋ, ਲੰਮਾ ਨਹੀਂ ਕਰਨਾ। ਜੇ ਆਪਾਂ ਲੰਮਾ ਪੜ੍ਹ ਰਹੇ ਹਾਂ ਤੇ ਵਾਹਵੇ ਨੂੰ ਕਨੌੜਾ ਲੱਗ ਰਿਹਾ ਹੈ, ਇਹ ਧਿਆਨ ਰੱਖਣਾ। ਔਂਕੜ ਦੀ ਆਵਾਜ਼ ਜਲਦੀ ਦੇ ਨਾਲ ਉਚਾਰਨ ਹੁੰਦੀ ਹੈ, ਊੜੇ ਔਂਕੜ ਉਹ ਧਿਆਵੋ, ਧਿਆਵੋ, ਇਸ ਤਰ੍ਹਾਂ ਧਿਆਵੋ, ਊੜੇ ਦੇ ਔਂਕੜ। ਜੇ ਆਪਾਂ ਧਿਆਵੋ, ਧਿਆਵੋ ਲੰਮਾ ਕਰਦੇ, ਊੜੇ ਦਾ ਮੂੰਹ ਖੁੱਲ ਜਾਂਦਾ ਹੈ, ਊੜੇ ਨੂੰ ਹੋੜਾ ਪੈ ਜਾਂਦਾ ਹੈ, ਕਨੌੜਾ ਵੀ ਪੈ ਜਾਂਦਾ ਜੇ ਆਪਾਂ ਜ਼ਿਆਦਾ ਮੂੰਹ ਖੁੱਲ ਕੇ ਉਚਾਰਨ ਕਰਦੇ, ਲੰਮਾ ਕਰਦੇ ਹਾਂ। ਇਸ ਕਰਕੇ ਧਿਆਨ ਰੱਖਣਾ, ਧਿਆਵੋ, ਧਿਆਵੋ, ਵੋ ਪੜ੍ਹਨਾ ਹੈ, ਵਾਹ ਵਾਹ ਊੜੇ ਔਂਕੜ ਵੋ। ਜਿਹੜੀਆਂ ਸੰਗਤਾਂ ਸਹਿਜ ਪਾਠ ਕਰਦੀਆਂ, ਜਦੋਂ ਵੀ ਇਹ ਸ਼ਬਦ ਸੰਗਤ ਜੀ ਆਉਂਦੇ ਨੇ, ਖਾਸ ਕਰਕੇ ਧਿਆਨ ਰੱਖਣਾ ਕਿ ਊੜੇ ਨੂੰ ਔਂਕੜ ਉਚਾਰਨ ਕਰਨਾ, ਪੂਰਾ ਮੂੰਹ ਖੋਲ ਕੇ ਉਚਾਰਨ ਕਰਨਾ। ਜਿੱਥੇ ਹੋੜਾ ਹੈ ਉੱਥੇ ਇੰਨਾ ਮੂੰਹ ਨਹੀਂ ਖੁੱਲਦਾ, ਕਰੋ, ਰਹੋ, ਘੱਟ ਮੂੰਹ ਖੁੱਲਦਾ। ਜਿੱਥੇ ਆ ਗਿਆ ਜੋ, ਕਰੋ, ਕਰੋ, ਰਹੋ, ਧਿਆਵੋ, ਉੱਥੇ ਮੂੰਹ ਖੁੱਲਦਾ ਹੈ। ਧਿਆਨ ਰੱਖਣਾ ਕਨੌੜਾ ਨਾ ਲੱਗੇ, ਹੋੜਾ ਨਾ ਲੱਗੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਸੰਗਤ ਜੀ ਰਾਤ ਨੂੰ ਸਵਾ ਅੱਠ ਵਜੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਸੋ ਇਸ ਸੰਥਿਆ ਦੀ ਸੰਗਤ ਜੀ ਕੋਈ ਫੀਸ ਨਹੀਂ ਹੈ, ਫ੍ਰੀ ਸੇਵਾ ਹੋ ਰਹੀ ਹੈ। ਆਪ ਘਰੇ ਬੈਠ ਕੇ ਗੁਰਬਾਣੀ ਦਾ ਲਾਹਾ ਲੈ ਸਕਦੇ ਹੋ, ਸਿੱਖ ਸਕਦੇ ਹੋ ਗੁਰਬਾਣੀ। ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।